ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਵੀਰ ਭਾਈ ਨੇ ਐਡ ਕਰਾਉਣੀ ਹੋਵੇ, ਆਪਣੇ ਸੰਪਰਕ ਕਰ ਸਕਦੇ ਆ। ਕਿਸੇ ਨੇ ਘਰੇ ਐਡ ਕਰਾਉਣੀ ਹੋਵੇ, ਇੱਥੇ ਕਰਾਉਣੀ ਹੋਵੇ, ਆਪਣੇ ਨੰਬਰ ਚੱਲੀ ਜਾਂਦਾ। ਟਰਾਲੇ ਵਾਲੇ ਦਾ ਨੰਬਰ ਗਾਂਹ ਹੁੰਦਾ। ਆਪਾਂ ਲੈ ਕੇ ਆਏ ਚਾਰ ਤੋਂ ਪੰਜ ਚੀਜ਼ਾਂ ਅੱਡੋ ਅੱਡ ਏਰੀਆ ਚੋਂ। ਸਪਰੇਅ ਪੰਪ, ਰੋਟਾਵੇਟਰ, ਹਲ ਗੰਨੇ ਵਾਲੇ ਬਹੁਤ ਕੁਝ ਲੈ ਕੇ ਆਏ ਆ ਤੇ ਅੱਡੋ ਅੱਡ ਏਰੀਏ ਆ। ਤੇ ਆਹ ਹੈਗਾ 16-7 ਟਰਾਲਾ, ਇਹ ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਚੋਵਾਲ। ਬਿਲਕੁਲ ਨਵਾਂ ਟਰਾਲਾ ਤੇ ਕੁਆਲਿਟੀ ਦਾ ਰੰਗ ਕੀਤਾ ਤੇ ਪਾਣੀ ਵਾਲੀ ਟੈਂਕੀ ਲੱਗੀ ਆ ਆਹਦੇ ਤੇ 10 ਇੰਚੀ ਚਾਸੀ ਚ ਆ ਇਹ ਤੇ ਰੇਲ ਦੇ ਹਿੱਸੇ 'ਚ ਆ। ਫੁੱਲ ਜਾਣਕਾਰੀ ਦੇ ਕੇ ਆਪਾਂ ਵੀਡੀਓ ਬਣਾਉਣੇ ਹੁੰਦੇ ਆ। ਤੇ ਰੇਲ ਦੇ ਹਿੱਸੇ 'ਚ 10 ਨੜੀ ਹੱਬ ਤੇ 20 ਬਾਈ ਦੇ ਬੈਰਿੰਗ, 56 ਇੰਚ ਮੱਛੀ ਹੁੱਕ, 3 ਫੁੱਟ ਬੈੱਡ ਲੇਜ਼ਰ ਕੱਟ ਦਾ ਤੇ 2 ਫੁੱਟ ਵਾੜ, ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਆ। ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ, ਬੇਲਚੇ ਲੱਗੇ, ਵੀਲ ਕਵਰ ਲੱਗੇ। 70 ਤੋਂ 80 ਪੈਸੇ ਟਾਇਰ ਆ, ਬਗੈਰ ਕੱਟ ਤੋਂ ਟਾਇਰ। ਟਾਇਰ ਬਿਲਕੁਲ ਵਧੀਆ ਚੜ੍ਹੇ ਆ, 70 ਤੋਂ 80 ਪੈਸੇ। ਤੇ ਜਾਲੀ ਲੱਗੀ ਆ, ਟਾਟਾ ਸੇਲ ਦਾ ਮਾਲ ਆ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਵੀਲ ਕਵਰ ਲੱਗੇ, ਫੁੱਲ ਮੋਡੀਫਾਈ ਟਰਾਲਾ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਚੋਵਾਲ, 16-7 ਤੇ ਕਿਹੜੀ ਹੁੱਕ ਆ ਉਹ 4 ਇੰਚੀ ਆ, ਮਗਰਲੇ ਪਾਸੇ ਵੀ ਲਾਈਟਾਂ ਲੱਗੀਆਂ। ਰੇਟ ਹੈਗਾ ਟਰਾਲੇ ਦਾ 2,65,000, 2,65,000। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰਨਗੇ। ਸਾਰੀ ਜਾਣਕਾਰੀ ਫੋਨ ਲਾ ਕੇ। ਆਹ ਹੈਗੀ 12 ਫੁੱਟ ਦੀ ਟਰਾਲੀ, ਜ਼ਿਲ੍ਹਾ ਜਲੰਧਰ, ਪਿੰਡ ਭੋਪੁਰ। ਭੋਪੁਰ ਪਿੰਡ ਦੇ ਵਿੱਚ ਖੜ੍ਹੀ, ਜ਼ਿਲ੍ਹਾ ਜਲੰਧਰ ਦੇ ਵਿੱਚ। ਤੇ 12-6 ਦੀ ਟਰਾਲੀ ਆ, ਪੂਰੀ ਭਾਰੀ ਟਰਾਲੀ ਬਣੀ ਵੀ ਆ। ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਤਾਰਾ ਸਿੰਘ ਬਿਲਗੇ ਦੀ ਬਣੀ ਵੀ ਆ ਇਹ, ਤੇ ਫਰਸ਼ ਪੂਰੀ ਸਾਫ਼ ਆ ਤੇ ਸ਼ੀਸ਼ੇ ਵਾਂਗੂ ਚਲਕਦੀ ਆ। ਤੇ 10 ਇੰਚੀ ਗਾਡਰਾਂ 'ਚ ਇਹ ਵੀ, ਤੇ ਬੈੱਡ ਨਾਲ ਮਿਲੂਗਾ, ਬੈੱਡ ਲਾਹ ਕੇ ਰੱਖਿਆ ਵਾ। ਫਰਸ਼ ਸਰਸ਼ ਕਿਤੋਂ ਗਲੀ ਨਹੀਂ, ਪੂਰੀ ਸਾਫ਼ ਪਈ ਆ। ਤੇ ਜ਼ਿਲ੍ਹਾ ਜਲੰਧਰ, ਪਿੰਡ ਭੋਪੁਰ, ਇਹ ਵੀਰ ਦਾ ਸਮਾਨ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇੱਕ ਆਹ 8 ਫੁੱਟਾ ਰੋਟਾਵੇਟਰ ਆ ਗਿਆ ਅੱਗੇ। ਆਹ 8 ਫੁੱਟਾ ਰੋਟਾਵੇਟਰ ਆ, ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਟਰਾਲੀ ਦਾ ਵੀ ਰੇਟ ਫੋਨ ਤੇ ਕਰ ਸਕਦੇ ਆ। ਅੱਗੇ ਆ ਗਿਆ ਸਪਰੇਅ ਪੰਪ ਤੇ 5 ਕਿੱਲਿਆਂ ਦੀ ਪੈਪ ਆ, ਪੂਰਾ ਵਧੀਆ ਚੱਲਦਾ, ਟਰੈਕਟਰ ਦੇ ਮਗਰ ਚੱਲਦਾ, 1000 ਲੀਟਰ ਦੀ ਟੈਂਕੀ ਆ। ਤੇ ਕਿਸੇ ਵੀ ਵੀਰ ਭਾਈ ਨੇ ਰੇਟ ਫੋਨ ਤੇ। ਅੱਗੇ ਆ ਗਏ ਗੰਨੇ ਵਾਲੇ ਹਲ, ਸੀਲਣ ਵਾਲੇ ਤੇ ਤਹਿ ਤੋੜ। ਤੇ ਆਹ ਆ ਗਿਆ ਗੰਨੇ ਵਾਲੇ ਬੀਜਣ ਵਾਲੇ, ਵੱਟਾਂ ਪਾਉਣ ਵਾਲੇ ਗੰਨੇ 'ਚ। ਤੇ ਇਹਨਾਂ ਦਾ ਵੀ ਰੇਟ ਫੋਨ ਤੇ ਕਰ ਸਕਦੇ, ਬਿਲਕੁਲ ਨਵੇਂ ਵਰਗੇ ਇਹ ਪਏ ਆ। ਤੇ ਕਿਸੇ ਵੀ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਫੋਨ ਤੇ। Video like, share, comment, channel follow ਕਰੋ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ।